ਐਨੂੰ ਹੋਏਗਾ ਜੀ, ਐਨੂੰ ਉਧਰ ਕੈਮਰੇ ਵੱਲ।
ਥੋੜਾ ਪਿੱਛੇ ਹੋ ਜਾਓ ਨਾ।
ਬੋਲੋ, ਬੋਲੋ। ਇੱਕ ਮਿੰਟ। ਆਪਣਾ ਨਾਮ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਾਲਵਿੰਦਰ ਸਿੰਘ ਬੈਨੀਪਾਲ, ਜਨਤਾ ਦਲ ਯੂਨਾਈਟਿਡ ਆਪਣੇ ਨਿਤਿਸ਼ ਜੀ ਦੀ ਪਾਰਟੀ ਦੇ ਸੂਬਾ ਪ੍ਰਧਾਨ ਪੰਜਾਬ।
ਜੋ ਵੀ ਇਹ ਨਗਰ ਕੀਰਤਨ ਜਿੱਥੋਂ ਆਰੰਭ ਹੋਇਆ, ਜੋ ਵੀ ਬਾਰੇ ਵਿੱਚ।
ਨਗਰ ਕੀਰਤਨ ਇਹ 17 ਸਤੰਬਰ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਆਰੰਭ ਹੋਇਆ ਤੇ ਇਹ ਆਪਣੇ ਹਰਿਮੰਦਰ ਸਾਹਿਬ ਕਮੇਟੀ ਤੇ ਬਿਹਾਰ ਸਰਕਾਰ ਦੇ ਮਿਲ ਕੇ ਉਹਨਾਂ ਦੇ ਸਹਿਯੋਗ ਨਾਲ ਆਪਣੇ ਸਾਡੇ ਲੀਡਰ ਨਿਤਿਸ਼ ਕੁਮਾਰ ਜੀ ਚਾਹੁੰਦੇ ਸੀ ਕਿ ਕੱਢਿਆ ਜਾਏ ਤੇ ਪ੍ਰਧਾਨ ਸਾਹਿਬ ਜਗਜੋਤ ਸਿੰਘ ਸੋਹੀ, ਉਹਨਾਂ ਨੇ ਸਹਿਯੋਗ ਦਿੱਤਾ। ਬਹੁਤ ਬਹੁਤ ਧੰਨਵਾਦ ਹੈ ਸਾਰੀ ਕਮੇਟੀ ਦਾ ਪਟਨਾ ਸਾਹਿਬ ਤੇ ਅੱਠ ਰਾਜਾਂ ਤੋਂ ਹੋ ਕੇ ਇਹ ਨਗਰ ਕੀਰਤਨ ਅੱਜ 21 ਤਰੀਕ ਨੂੰ ਪੰਜਾਬ ਸ਼ੰਭੂ ਬਾਰਡਰ ਤੇ ਪਹੁੰਚਿਆ ਤੇ ਅੱਜ ਅੰਮ੍ਰਿਤਸਰ ਸ਼ਾਮ ਨੂੰ ਵਿਸ਼ਰਾਮ ਕਰਕੇ ਪਰਸੋਂ ਅੰਮ੍ਰਿਤਸਰ ਸ਼ਾਮ ਨੂੰ ਇਹ ਨਗਰ ਕੀਰਤਨ ਦੀ ਸਮਾਪਤੀ ਹੈ, 27 ਅਕਤੂਬਰ।
ਵਾਹਿਗੁਰੂ ਜੀ ਕਾ ਖਾਲਸਾ।
ਇੱਕ ਮਿੰਟ, ਐਨੂੰ ਫੇਸ ਕਰੋ। ਠੀਕ। ਆਪਣਾ ਨਾਮ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਦਾ ਜੋ ਨਗਰ ਕੀਰਤਨ ਬਾਬਾ ਵਿਨੋਦ ਸਿੰਘ ਜੀ ਦੀ ਇੱਥੇ ਸਮਾਧ ਤੇ ਯਾਦਗਾਰ ਸਥਾਨ ਤੇ ਪਹੁੰਚਿਆ, ਸਮਾਧਾਂ ਸਾਹਿਬ ਤੇ ਪਹੁੰਚਿਆ। ਇਹ ਨਗਰ ਕੀਰਤਨ 17 ਸਤੰਬਰ 2025 ਨੂੰ ਪਟਨਾ ਸਾਹਿਬ ਤੋਂ, ਤਖਤ ਸ੍ਰੀ ਹਰਿਮੰਦਰ ਸਾਹਿਬ ਤੋਂ, ਗੁਰੂ ਕੇ ਬਾਗ ਤੋਂ ਰਵਾਨਾ ਹੋਇਆ ਸੀ। ਇਹ ਅਲੱਗ-ਅਲੱਗ ਨਗਰਾਂ, ਸ਼ਹਿਰਾਂ 'ਚ ਹੁੰਦਾ ਹੋਇਆ ਜਾਗਰਤੀ ਯਾਤਰਾ ਦੇ ਰੂਪ ਵਿੱਚ, ਸੰਗਤਾਂ ਨੂੰ ਜਗਾਉਣ ਦੇ ਰੂਪ ਵਿੱਚ, ਸੰਗਤਾਂ ਨੂੰ ਯਾਦਾਸ਼ਤ ਕਰਾਉਣ ਦੇ ਰੂਪ ਵਿੱਚ, ਕਿਉਂ ਮਨੁੱਖਤਾ ਦੇ ਹੱਕਾਂ ਦੀ, ਧਰਮ ਦੀ, ਸੱਚ ਦੀ ਰਾਖੀ ਖਾਤਰ ਜੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸ਼ਹੀਦੀ ਦਿੱਤੀ ਸੀ, ਉਸ ਸ਼ਹੀਦੀ ਦੀ ਰਾਖੀ ਦੀ ਯਾਦ ਦਿਲਾਉਂਦਿਆਂ ਅੱਜ ਫੇਰ 350 ਸਾਲਾਂ ਬਾਅਦ ਇਹ ਸ਼ਤਾਬਦੀ ਮਨਾਈ ਜਾ ਰਹੀ ਹੈ। ਉਸ ਸ਼ਤਾਬਦੀ ਦੇ ਉਪਲਕਸ਼ ਵਿੱਚ ਇਹ ਨਗਰ ਕੀਰਤਨ ਨਗਰ ਨਗਰ, ਸ਼ਹਿਰ ਸ਼ਹਿਰ ਹੁੰਦਾ ਹੋਇਆ ਅੱਜ ਸਵੇਰੇ ਗੋਇੰਦਵਾਲ ਸਾਹਿਬ ਸੀ, ਗੋਇੰਦਵਾਲ ਸਾਹਿਬ ਤੋਂ ਖਡੂਰ ਸਾਹਿਬ, ਖਡੂਰ ਸਾਹਿਬ ਤੋਂ ਤਰਨਤਾਰਨ ਸਾਹਿਬ, ਹੁਣ ਇੱਥੋਂ ਹੁੰਦਾ ਹੋਇਆ ਇਹ ਸ਼ਹੀਦਾਂ ਕੇ ਜਾ ਕੇ ਦਰਬਾਰ ਸਾਹਿਬ ਆ ਕੇ ਰਾਤ ਨੂੰ ਇੱਥੇ ਪੜਾਅ ਹੈਗਾ। ਅਗਲੇ ਦਿਨ ਇੱਥੋਂ ਕੱਲ੍ਹ ਚੱਲ ਕੇ ਫਗਵਾੜਾ ਜਾ ਕੇ ਰਾਤ ਦਾ ਪੜਾਅ ਹੈ। ਅਗਲਾ ਪੜਾਅ ਅਨੰਦਪੁਰ ਸਾਹਿਬ 27 ਸ਼ਾਮ ਦੀ ਸਮਾਪਤੀ ਹੈ। ਸਾਡੇ ਨਾਲ ਔਰ ਜਨਤਾ ਪਾਰਟੀ ਦੇ ਮਨਿੰਦਰਪਾਲ ਸਿੰਘ ਬੈਨੀਪਾਲ ਜੀ, ਜਿਨ੍ਹਾਂ ਨੇ ਸਾਰਾ ਇਸ ਨਗਰ ਕੀਰਤਨ ਦਾ ਅਰੇਂਜਮੈਂਟ ਕੀਤਾ ਬਿਹਾਰ ਤੋਂ ਲੈ ਕੇ ਇੱਥੇ ਤੱਕ, ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਇਹ ਸੰਗਤਾਂ ਲੈ ਕੇ ਆਏ ਆ। ਤੇ ਭਾਈ ਦਿਆਲਾ ਜੀ ਦਾ ਪਰਿਵਾਰ, ਅਸੀਂ ਨੋਮੀ ਸਾਂ, ਔਰ ਇਹਨਾਂ ਦੇ ਨਾਲ ਆਏ ਹੋਏ ਭਾਈ ਮਤੀ ਦਾਸ ਦਾ ਪਰਿਵਾਰ ਵੀ ਸਾਡੇ ਨਾਲ ਸ਼ਾਮਲ ਹੈ ਇਸ ਯਾਤਰਾ ਦੇ ਵਿੱਚ। ਔਰ ਇਹ ਯਾਤਰਾ ਜਿਹੜੀ ਬੜੀ ਇੱਕ ਯਾਦਗਾਰੀ ਯਾਤਰਾ ਹੈ, ਹਰ ਸਿੱਖ ਨੂੰ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ, ਇਹਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਹੁਣ ਅਸੀਂ ਇਸ ਮਾਈਕ ਦੇ ਰਾਹੀਂ ਇਹ ਬੇਨਤੀ ਕਰਦੇ ਹਾਂ, ਅੱਗੇ ਇਹ ਯਾਤਰਾ ਕੱਲ੍ਹ ਤੋਂ ਫਗਵਾੜਾ ਔਰ ਅਨੰਦਪੁਰ ਸਾਹਿਬ ਨੂੰ ਜਾਣੀ ਹੈ। ਰਸਤੇ ਵਿੱਚ ਜਿੱਥੇ ਵੀ ਯਾਤਰਾ ਨੂੰ ਪਤਾ ਲੱਗਦਾ ਇਸ ਮਾਧਿਅਮ ਦੇ ਰਾਹੀਂ, ਮੀਡੀਆ ਦੇ ਰਾਹੀਂ, ਉਹ ਸਾਰੇ ਇਸ ਯਾਤਰਾ ਦਾ ਹਿੱਸਾ ਬਣਨ। ਦਰਸ਼ਨ ਕਰਨ ਲਈ ਸੰਗਤਾਂ ਸੜਕ ਤੇ, ਹਾਈਵੇ ਤੇ, ਜੋ ਯਾਤਰਾ ਦਾ ਮਾਰਗ ਹੈ, ਉੱਥੇ ਆਉਣ। ਇੰਨੀਆਂ ਬੇਨਤੀਆਂ ਕਰਦੇ ਹੋਏ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।
ਹਾਂਜੀ।
ਚਲੋ, ਜਿੰਨੀਆਂ ਸੰਗਤਾਂ ਆ ਨਗਰ ਕੀਰਤਨ ਦੇ ਰੂਪ ਵਿੱਚ ਆਣ ਕੇ ਚੱਬਾ ਸਾਹਿਬ ਦੀ ਧਰਤੀ ਤੇ ਪਹੁੰਚੀਆਂ ਹਨ, ਸਿੰਘ ਸਾਹਿਬ ਬਾਬਾ ਜੋਗਾ ਸਿੰਘ ਜੀ, ਬਾਬਾ ਬਕਾਲਾ ਸਾਹਿਬ ਵਾਲੇ, ਜੋ 16ਵੇਂ ਜਥੇਦਾਰ ਜਰਨੈਲ ਸਨ, ਉਹਨਾਂ ਵੱਲੋਂ ਜੀ ਆਖਿਆ ਜਾਂਦਾ ਹੈ। ਇਹ ਧਰਤੀ ਉਹ ਹੈ ਬਾਬਾ ਦੀਪ ਸਿੰਘ, ਬਾਬਾ ਨੌ ਸਿੰਘ ਜੀ, ਜਿੱਥੋਂ ਬਾਬੇ ਦੀਪ ਸਿੰਘ ਨੇ ਬਾਬੇ ਨੌ ਸਿੰਘ ਨੂੰ ਕਿਹਾ ਸੀ ਵੀ ਬਾਬਾ ਨੌ ਸਿੰਘ ਜੀ, ਜਿੰਨਾ ਚਿਰ ਹਰਿਮੰਦਰ ਸਾਹਿਬ ਨੂੰ ਚਾਲਾ ਨਾ ਮਾਰੀਏ, ਤੁਹਾਂ ਸ਼ਹੀਦੀਆਂ ਨਹੀਂ ਪਾਉਣੀਆਂ, ਸਾਡੇ ਖੱਬੇ ਸੱਜੇ ਰਹਿਣਾ। ਜਦੋਂ ਬਾਬੇ ਦੀਪ ਸਿੰਘ ਨੇ ਇੱਥੋਂ ਚਾਲਾ ਮਾਰਿਆ, ਬਾਬੇ ਨੌ ਸਿੰਘ ਦੇ ਸਮਾਧਾ ਸਾਹਿਬ ਤੇ ਸ਼ਹੀਦੀਆਂ ਪਾਈਆਂ। ਇੱਥੇ 10,000 ਸਿੰਘ ਦਾ ਖੂਨ ਡੁੱਲ੍ਹਾ। ਇੱਥੇ 24 ਘੰਟੇ ਲੰਗਰ ਚੱਲਦਾ, ਕੋਈ ਦਿਨ ਆਵੇ, ਕੋਈ ਰਾਤ ਆਵੇ, ਮਹਾਂਪੁਰਖਾਂ ਵੱਲੋਂ ਲੰਗਰ ਚੱਲਦਾ। ਸਾਡੀ ਕੋਈ ਉਗਰਾਹੀ ਨਹੀਂ, ਨਾ ਮੰਗਣ ਜਾਂਦੇ ਆ, ਨਾ ਕਿਸੇ ਨੂੰ ਮੰਗਣ ਦਿੰਦੇ ਆ। 24 ਘੰਟੇ ਲੰਗਰ ਮਹਾਂਪੁਰਖਾਂ ਨੇ ਚਲਾਇਆ ਵਾ। ਜਿਹੜੀ ਨਗਰ ਕੀਰਤਨ ਜੋ ਇੱਥੇ ਚੱਲ ਕੇ ਆਇਆ ਵਾ, ਸਿੰਘ ਸਾਹਿਬ ਬਾਬਾ ਜੋਗਾ ਸਿੰਘ ਵੱਲੋਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ, ਜੋ ਹਜ਼ੂਰ ਸਾਹਿਬ ਤੋਂ ਚੱਲ ਕੇ ਸ਼ਹੀਦਾਂ ਦੇ ਤਖਤਾਂ ਤੋਂ ਪਟਨਾ ਸਾਹਿਬ ਤੋਂ ਚੱਲ ਕੇ ਆਇਆ, ਸ਼ਹੀਦਾਂ ਦੇ ਚਰਨਾਂ ਵਿੱਚ ਪਹੁੰਚਿਆ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ। ਇਹ ਬਹੁਤ ਵਧੀਆ ਉਪਰਾਲਾ ਹੈ। ਇਹ ਸੰਗਤਾਂ ਨੂੰ ਜਾਗਰੂਕਤਾ ਕਰਨ ਵਾਸਤੇ ਜੋ ਮੋਰਚਾ ਖੋਲ੍ਹਿਆ, ਸ਼ਹੀਦ ਮੋਰਚਾ ਫਤਿਹ ਰੱਖਣ, ਚੜ੍ਹਦੀਆਂ ਕਲਾ ਰਹਿਣ ਮਹਾਰਾਜ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬਾਰੇ ਬੁਲਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਦੇ ਮਨ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਨੌਵੀਂ ਥਾਂ ਤੇ ਅਸੀਂ ਜੰਮੂ ਕਸ਼ਮੀਰ ਕਠੂਆ ਤੋਂ ਰਹਿਣ ਵਾਲੇ ਹਾਂ ਔਰ ਇਹ ਜੋ ਯਾਤਰਾ ਜਾਗਰਤੀ ਯਾਤਰਾ ਹੈ, ਬੇਸਿਕਲੀ ਇਹ ਭਾਵ ਜਾਗਰਤੀ ਯਾਤਰਾ ਦਾ ਭਾਵ ਜੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਮਨੁੱਖਤਾ ਦੇ ਹੱਕ ਸੱਚ ਦੀ ਰਾਖੀ ਲਈ ਜੋ ਆਵਾਜ਼ ਚੁੱਕੀ, ਉਸ ਆਵਾਜ਼ ਚੁੱਕਦਿਆਂ ਨੂੰ ਜੋ ਧਰਮ ਨਿਭਾਇਆ, ਉਹ ਧਰਮ ਨਿਭਾਉਂਦਿਆਂ ਆਪਣਾ ਸੀਸ ਦਿਆ ਪਰ ਸਿਰ ਨਾ ਦੀਆ। ਇਹ ਜਾਗਰਤੀ ਯਾਤਰਾ ਉਸੇ ਤਰ੍ਹਾਂ ਪਟਨਾ ਸਾਹਿਬ, ਤਖਤ ਸ੍ਰੀ ਹਰਿਮੰਦਰ ਸਾਹਿਬ ਤੋਂ ਸ਼ੁਰੂ ਹੋ ਕਰਕੇ ਅਲੱਗ-ਅਲੱਗ ਸੂਬਿਆਂ, ਜ਼ਿਲ੍ਹਿਆਂ ਚੋਂ ਹੋ ਕਰਕੇ ਮਨੁੱਖਤਾ ਦੀ ਉਸ ਵੇਲੇ ਦੀ 350 ਸਾਲ ਪਹਿਲੇ ਜੋ ਘਾਣ ਹੋ ਰਿਹਾ ਸੀ, ਸਵਾ ਮਣ ਜੰਜੂ ਉਤਾਰਿਆ ਜਾ ਰਿਹਾ ਸੀ, ਜ਼ਬਰਦਸਤੀ ਹਿੰਦੂ ਬਣਾ ਰਿਹਾ ਸੀ, ਕਿਸੇ ਦਾ ਧਰਮ ਖਤਰੇ ਵਿੱਚ ਸੀ ਸਾਰਿਆਂ ਦਾ ਹੀ, ਨਾ ਬਹੂ ਬੇਟੀ ਸਾਰਿਆਂ ਦੀ। ਇਹ ਜੋ ਸਾਰਾ ਐਡਮਿਨਿਸਟ੍ਰੇਸ਼ਨ ਜੋ ਸਾਡੇ ਨਾਲ ਆਏ ਹੋਏ ਹੋਰ ਪਤਵੰਤੇ ਸੱਜਣ ਸ਼ਖਸੀਅਤਾਂ ਆਈਆਂ ਨੇ, ਉਹਨਾਂ ਦੇ ਤਾਲਮੇਲ ਨਾਲ ਜੋ ਅਲੱਗ-ਅਲੱਗ ਸੂਬਿਆਂ 'ਚ ਹੋ ਕੇ ਪੰਜਾਬ ਵਿੱਚ ਆ ਕਰਕੇ ਇਹ ਸਾਰਾ ਜਗਾਉਣ ਦਾ ਕੰਮ ਜਾਗਰਤੀ ਯਾਤਰਾ ਕਰਦੀ ਹੋਈ, ਉਹਨਾਂ ਪਲਾਂ ਨੂੰ ਯਾਦ ਕਰਾਉਂਦੀ ਹੋਈ। ਔਰ ਇਸ ਏਰੀਆ ਦੇ ਵਿੱਚ ਕੱਲ੍ਹ ਅਸੀਂ ਤਰਨਤਾਰਨ, ਗੋਇੰਦਵਾਲ ਸਾਹਿਬ, ਖਡੂਰ ਸਾਹਿਬ ਔਰ ਅੱਜ ਸ਼ਹੀਦਾਂ ਕੇ ਰਾਤ ਨੂੰ ਰੁਕੇ ਆ, ਸਾਡਾ ਪੜਾਅ ਸੀ। ਇੱਥੋਂ ਹੁਣ ਅਗਲਾ ਪੜਾਅ ਵਾਪਸ ਇਸੇ ਤਰ੍ਹਾਂ ਹੀ ਪੰਜਾਬ ਦੇ ਅੰਦਰੋਂ ਭਰਮਣ ਕਰਦੇ ਹੋਏ 2 ਦਿਨ ਹੋਰ ਫਿਰ ਅਨੰਦਪੁਰ ਸਾਹਿਬ ਜਾ ਕੇ ਇਸ ਨਗਰ ਕੀਰਤਨ ਦੀ ਜਾਂ ਜਾਗਰਤੀ ਯਾਤਰਾ ਦੀ ਸਮਾਪਤੀ ਹੈ, ਉੱਥੇ ਅਨੰਦਪੁਰ ਸਾਹਿਬ ਪਹੁੰਚ ਕੇ।
ਤੁਸੀਂ ਕਿਹੜੀ, ਮਤਲਬ ਕਿੰਨਵੀਂ ਪੀੜ੍ਹੀ ਹੋ ਜਿਹੜੀ ਕੋਈ?
ਭਾਈ ਦਿਆਲਾ ਜੀ ਦੀ ਅਸੀਂ ਨੌਵੀਂ ਥਾਂ ਤੇ, ਅਸੀਂ ਉਹਨਾਂ ਦੀ ਨੌਵੀਂ ਥਾਂ ਤੇ ਉਹਨਾਂ ਦੀ ਅੰਸ਼ਵੰਸ਼ ਹਾਂ।
ਤੇ ਤੁਹਾਡੇ ਵੱਲੋਂ ਕੋਈ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਨ ਵਾਸਤੇ ਜਿਵੇਂ ਭਾਈ ਅੱਗੇ ਕੋਈ ਉਪਰਾਲਾ ਕੀਤਾ ਜਾ ਰਿਹਾ ਹੈ?
ਹਾਂਜੀ, ਅਸੀਂ ਆਪ, ਮੈਂ ਖੁਦ ਪ੍ਰਚਾਰਕ ਹਾਂ ਔਰ ਜਿੱਥੇ ਵੀ ਕੋਈ ਸਾਨੂੰ ਬੁਲਾਉਂਦਾ ਹੈ, ਅਸੀਂ ਉੱਥੇ ਪਹੁੰਚਦੇ ਹਾਂ। ਉਸ ਤੋਂ ਇਲਾਵਾ ਵੀ ਅਸੀਂ ਆਪਣੇ ਏਰੀਆ ਦੇ ਵਿੱਚ ਵੀ ਜਿੱਥੇ ਪੰਜਾਬੀ ਦੀ ਘਾਟ ਹੈ, ਨਹੀਂ ਕੋਈ ਸਿਖਾਉਂਦਾ, ਉੱਥੇ ਪੰਜਾਬੀ ਫ੍ਰੀਲੀ ਅਸੀਂ ਪੜ੍ਹਾਉਂਦੇ, ਸਿਖਾਉਂਦੇ ਹਾਂ, ਪਾਠ ਸਿਖਾਉਂਦੇ ਹਾਂ। ਔਰ ਅਸੀਂ ਇਹ ਵੀ ਗੱਲ ਕਰਦੇ ਹਾਂ ਕਿ ਜਿੰਨੇ ਵੀ ਸਾਡੇ ਜਥੇਬੰਦੀਆਂ, ਧਾਰਮਿਕ ਅਦਾਰੇ ਨੇ, ਇਹਨਾਂ ਨੂੰ ਬੇਨਤੀ ਕਰਦਾ ਹਾਂ ਮੈਂ, ਇਹ ਜੋ ਸਾਡੇ ਸਿੱਖੀ ਦੇ ਅੰਦਰ ਕਈ ਤਰ੍ਹਾਂ ਦਾ ਅੱਜ ਕੱਲ੍ਹ ਮਾਡਰਨਿਟੀ ਵਗੈਰਾ ਚਲੀ ਆਈ ਹੈ, ਉਹਦੇ ਨਾਲ ਕਈ ਚੀਜ਼ਾਂ ਦਾ ਘਾਣ ਹੋਈ ਜਾਂਦਾ ਹੈ, ਮਰਿਆਦਾ ਦਾ ਘਾਣ ਹੋਈ ਜਾਂਦਾ ਹੈ ਔਰ ਰਹਿਤ ਦਾ ਘਾਣ ਹੋਈ ਜਾਂਦਾ ਹੈ। ਇਹ ਤੇ ਪਹਿਰਾ ਦੇਣ ਔਰ ਸਿੱਖਾਂ ਨੂੰ, ਬੱਚਿਆਂ ਨੂੰ, ਯੂਥ ਨੂੰ ਉਸ ਦੂਜੇ ਪਾਸੋਂ ਟੁੱਟ ਕੇ ਤੋੜਿਆ ਜਾ ਰਿਹਾ ਹੈ, ਉਹਨਾਂ ਤੇ ਪਹਿਰਾ ਦੇਣ ਦੀ ਲੋੜ ਹੈ, ਉਹਨਾਂ ਨੂੰ ਆਪਣੇ ਨਾਲ ਸਿੱਖੀ ਦੇ ਧੁਰੇ ਨਾਲ ਜੋੜਨ ਦੀ ਲੋੜ ਹੈ। ਇਹ ਬਹੁਤ ਵੱਡੀ ਲੋੜ ਹੈ, ਸਾਨੂੰ ਸਾਰਿਆਂ ਨੂੰ ਇਹਦੇ ਵੱਲ ਸੁਚੇਤ ਹੋਣਾ ਚਾਹੀਦਾ ਹੈ।
ਠੀਕ ਹੈ, ਧੰਨਵਾਦ ਬਾਈ। ਆਪਣੀ ਡਿਟੇਲ ਦੱਸ ਦੇਣਾ।
ਹਾਂਜੀ, ਕੀ ਨਾਮ ਹੈ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਚਰਨਜੀਤ ਸਿੰਘ, ਪਰਿਵਾਰ ਭਾਈ ਮਤੀ ਦਾਸ, ਵੰਸ਼ਜ ਭਾਈ ਪਰਾਗਾ ਜੀ। ਭਾਈ ਪਰਾਗਾ ਜੀ ਤੋਂ ਬਾਅਦ ਦਾਸ 13ਵੀਂ ਪੀੜ੍ਹੀ ਵਿੱਚ ਹੈ ਔਰ ਭਾਈ ਮਤੀ ਦਾਸ ਜੀ ਤੋਂ ਬਾਅਦ ਦਾਸ ਪਰਿਵਾਰ ਦੀ ਨੌਵੀਂ ਪੀੜ੍ਹੀ ਵਿੱਚ ਹੈ। ਸੰਗਤ ਜੀ, ਇਹ ਜੋ ਸਮਾਂ 2025 ਦਾ ਹੈ, ਇਹ 350 ਸਾਲਾ ਸ਼ਹੀਦੀ ਸ਼ਤਾਬਦੀ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਔਰ ਉਹਨਾਂ ਦੇ ਪਿਆਰੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ। ਸੰਤ ਸਿੰਘ ਜੀ ਮਸਕੀਨ ਇੱਕ ਗੱਲ ਕਿਹਾ ਕਰਦੇ ਸਨ ਕਿ ਇਹਨਾਂ ਸ਼ਤਾਬਦੀਆਂ ਔਰ ਅਰਧ ਸ਼ਤਾਬਦੀਆਂ ਨੂੰ ਵੱਧ ਚੜ੍ਹ ਕੇ ਮਨਾਉਣ ਦੇ ਨਾਲ ਸੰਗਤ ਦੇ ਵਿੱਚ ਕਈ ਜੀਆਂ ਦੀ ਕਿਸਮਤ ਪਲਟ ਜਾਂਦੀ ਹੈ। ਸੋ ਆਪਾਂ ਨੂੰ ਇਹਨਾਂ ਸ਼ਤਾਬਦੀਆਂ ਨੂੰ ਵੱਧ ਚੜ੍ਹ ਕੇ ਮਨਾਉਣਾ ਚਾਹੀਦਾ ਹੈ। ਇਸ ਦੇ ਨਾਲ ਹੀ ਮੈਂ ਥੋੜ੍ਹਾ ਜਿਹਾ ਜ਼ਿਕਰ ਇਹ ਕਰਨਾ ਚਾਹਾਂਗਾ ਸੰਗਤ ਜੀ, ਜੋ ਇਹ ਭਾਈ ਮਤੀ ਦਾਸ ਪਰਿਵਾਰ ਸੀ, ਇਹ ਸ਼ਹਾਦਤਾਂ ਦੇ ਹਿਸਾਬ ਦੇ ਨਾਲ ਸਿੱਖ ਪੰਥ ਦੇ ਚੌਥੇ ਜਾਂ ਪੰਜਵੇਂ ਨੰਬਰ ਦਾ ਪਰਿਵਾਰ ਸੀ। ਇਸ ਖਾਨਦਾਨ ਦੇ ਵਿੱਚ ਨੌ ਸ਼ਹੀਦ ਹੋਏ ਨੇ ਔਰ 28 ਗੁਰਸਿੱਖ ਧੰਨ ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਤੇ 10ਵੀਂ ਪਾਤਸ਼ਾਹੀ ਤੱਕ ਸੇਵਾ ਦੇ ਵਿੱਚ ਰਹੇ ਨੇ। 10ਵੀਂ ਪਾਤਸ਼ਾਹੀ ਨੇ ਇਸ ਪਰਿਵਾਰ ਨੂੰ ਆਦਿ ਸਿੱਖ ਦਾ ਖਿਤਾਬ ਦਿੱਤਾ ਸੀ। ਦਾਸ ਇੱਕ ਵਿਰਾਸਤੀ ਔਰ ਕਿਰਤੀ ਪਰਿਵਾਰ ਵਿੱਚੋਂ ਹੈ। ਦਾਸ ਦੇ ਕੋਲ ਆਪਣੇ ਪਰਿਵਾਰ ਦੇ ਵਡੇਰਿਆਂ ਦੀਆਂ ਜੋ ਨਿਸ਼ਾਨੀਆਂ, ਜਿਸ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਹੁਕਮਨਾਮੇ ਪਰਿਵਾਰ ਨੂੰ ਜਾਰੀ ਕੀਤੇ ਸਨ। ਤਿੰਨ ਹੁਕਮਨਾਮੇ ਦਾਸ ਦੇ ਵਡੇਰਿਆਂ ਨੂੰ ਤਖਤ ਅਕਾਲ ਬੁੰਗਾ ਤੋਂ ਜਾਰੀ ਹੋਏ ਸਨ ਔਰ ਕੁਝ ਹੋਰ ਨਿਸ਼ਾਨੀਆਂ ਜੋ ਹੈ ਉਹਦਾ ਯੂਪੀ ਬਿਲਾਸਪੁਰ ਦੇ ਵਿੱਚ ਮਿਊਜ਼ੀਅਮ ਬਣਾਇਆ ਹੋਇਆ ਹੈ, ਜਿਹਦਾ ਉਦਘਾਟਨ 350 ਸਾਲਾ ਸ਼ਹੀਦੀ ਮੌਕੇ ਸਤਿਕਾਰਯੋਗ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਕਰਕੇ ਗਏ ਨੇ। ਸੋ ਉੱਥੇ ਉਹ ਦਰਸ਼ਨਾਂ ਦੇ ਵਾਸਤੇ ਇਸ ਖਾਨਦਾਨ ਦੀ, ਭਾਈ ਮਤੀ ਦਾਸ ਖਾਨਦਾਨ ਦੀ ਜੋ ਵਿਰਾਸਤ ਹੈ, ਉੱਥੇ ਸੁਸ਼ੋਭਿਤ ਹੈ। ਸੰਗਤ ਆਪ ਜੀ, ਸੰਗਤ ਕਦੀ ਵੀ ਉੱਥੇ ਜਦ ਨਾਨਕ ਮਤਾ ਸਾਹਿਬ ਵੱਲ ਆਵੇ ਤਾਂ ਇਹਨਾਂ ਨਿਸ਼ਾਨੀਆਂ ਦੇ ਆ ਕੇ ਦਰਸ਼ਨ ਕਰ ਸਕਦੀ ਹੈ। ਸਾਡਾ ਫੇਸਬੁੱਕ ਦੇ ਉੱਤੇ ਇੱਕ ਚੈਨਲ ਹੈ ਭਾਈ ਮਤੀ ਦਾਸ ਪਰਿਵਾਰ ਦੇ ਨਾਮ ਤੋਂ। ਉੱਥੇ ਜੋ ਸਾਡੇ ਜੋ ਸੰਤ ਜੋ ਸਮਾਗਮ ਚੱਲਦੇ ਨੇ, ਜੋ ਸੰਤ ਮਹਾਂਪੁਰਸ਼ ਜਾਂ ਜੋ ਸੇਵਾਵਾਂ ਉੱਥੇ ਪੰਥ ਦੇ ਵਾਸਤੇ ਚੱਲਦੀਆਂ ਨੇ, ਉਹ ਉਸ ਦੇ ਵਿੱਚ ਅਸੀਂ ਅਪਡੇਟ ਕਰਦੇ ਰਹਿੰਦੇ ਹਾਂ ਜੀ। ਆਪ ਜੀ ਫੋਲੋ ਕਰ ਸਕਦੇ ਹੋ ਭਾਈ ਮਤੀ ਦਾਸ ਪਰਿਵਾਰ। ਸੋ ਇੰਨੇ ਕੁ ਬਚਨ ਬੋਲਦਿਆਂ ਹੋਇਆਂ ਦਾਸ ਖਿਮਾ ਦਾ ਯਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।